ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ news Punjab. ਅੱਜ ਅਸੀਂ ਖੜੇ ਹਾਂ ਪਿੰਡ ਨੱਥੋਵਾਲ ਦੀ ਗਰਾਊਂਡ ਦੇ ਵਿੱਚ, ਜਿੱਥੇ ਕਿ ਆਪਾਂ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਕੁਝ ਪਿਛਲੇ ਦਿਨ ਪਹਿਲਾਂ ਹੀ ਜਿਹੜਾ ਕਿ ਬਲਜਿੰਦਰ ਸਿੰਘ ਪਖੰਡੀ ਸਾਧ ਸੀਗਾ, ਜਿਹਦਾ ਕਿ ਪਰਦਾ ਫਾਸ਼ ਕੀਤਾ, ਜੋ ਕਿ ਕੁਕਰਮ ਕਰਦੇ ਗੁਰੂ ਘਰ ਦੇ ਵਿੱਚ, ਜਿੱਥੇ ਕਿ ਗੁਰੂ ਘਰ ਦੇ ਬੇਅਦਬੀ ਕੀਤੀ ਉਹਨੇ ਜੀ, ਗੁਟਕਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀਗੇ। ਉਸ ਕੁਕਰਮ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ਜਿੰਨੇ ਵੀ ਪੰਜਾਬ ਦੀ ਜਨਤਾ ਵਾ, ਜਨਸੰਖਿਆ ਜਾਂ ਹੋਰ ਵੀਰ ਇਹ ਖੜੇ ਨੇ, ਅੱਜ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਸਾਧ ਦਾ ਕੀ ਹੋਣਾ ਚਾਹੀਦਾ, ਉਹਦੇ ਨਾਲ ਕੀ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਆਪਣਾ?
ਮਨਦੀਪ ਸਿੰਘ ਜੀ।
ਇਹ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ। ਮਨਦੀਪ ਸਿੰਘ ਜੀ, ਤੁਸੀਂ ਇੰਡੀਆ ਟੀਵੀ ਚੈਨਲ ਨੂੰ ਔਰ ਸਮੂਹ ਸਾਧ ਸੰਗਤ ਨੂੰ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਵੋ, ਜੋ ਕਿ ਅੰਮ੍ਰਿਤਪਾਲ ਸਿੰਘ ਭਾਈ ਮਹਿਰੋਂ ਸਾਹਿਬ ਰੋ ਰਹੇ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਸਾਨੂੰ ਕੀ ਮਤਲਬ ਖੜਨਾ ਚਾਹੀਦਾ ਜਾਂ ਨਹੀਂ ਖੜਨਾ ਚਾਹੀਦਾ, ਇਹਦੇ ਬਾਰੇ ਖੁੱਲ੍ਹ ਕੇ ਵਿਸਤਾਰ ਦੇ ਨਾਲ ਜ਼ਰੂਰ ਦੱਸੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦਾ ਪਾਵਨ ਪਵਿੱਤਰ ਬਚਨ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ, ਜੇ ਅਸੀਂ ਪਿੱਛੇ ਤੋਂ ਗੁਰੂ ਅਵਤਾਰਾਂ ਤੋਂ ਇਹ ਵਿਚਾਰ ਕਰ ਲਈਏ ਤਾਂ ਜਿਹੜਾ ਭੋਰਾ ਸਾਹਿਬ ਸੀ, ਬਹੁਤ ਵੱਡਾ ਇੱਕ ਅਸਥਾਨ ਸੀਗਾ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ। ਪਰ ਇਹਨਾਂ ਪਖੰਡੀ ਸਾਧਾਂ ਨੇ ਜਿਹੜੇ ਉਹਨਾਂ ਭੋਰਿਆਂ ਦੇ ਵਿੱਚ ਕੁਕਰਮ ਕੀਤੇ ਆ, ਉਹ ਵੈਸੇ ਤਾਂ ਪੰਜਾਬ ਦੀ ਸਾਰੀ ਜਨਤਾ ਦੇ ਸਾਹਮਣੇ ਉਹ ਆ ਚੁੱਕਿਆ ਵਾ, ਪਰ ਅਸੀਂ ਨੱਥੋਵਾਲ ਦੀਆਂ ਸਮੂਹ ਸੰਗਤਾਂ, ਨੌਜਵਾਨ ਵੀਰ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਪੁਰਜ਼ੋਰ, ਆਪਾਂ ਕਹਿ ਲਈਏ ਵੀ ਜਿਵੇਂ ਹਿੱਕ ਠੋਕ ਕੇ ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ। ਅਸੀਂ ਸਪੋਰਟ ਵੀ ਕਰਦੇ ਹਾਂ ਤੇ ਨਾਲ ਅਸੀਂ ਉਸ ਪਖੰਡੀ ਸਾਧ ਦਾ ਵਿਰੋਧ ਵੀ ਕਰਦੇ ਹਾਂ, ਜਿਹਨੇ ਭੋਰਾ ਸਾਹਿਬ ਦੇ ਅੰਦਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਪੋਥੀਆਂ, ਜਿੱਥੇ ਬਾਬਾ ਨੰਦ ਸਿੰਘ ਜੀ, ਮਹਾਂਪੁਰਸ਼ ਬਾਬਾ ਈਸਰ ਸਿੰਘ ਜੀ ਅਤੇ 10 ਪਾਤਸ਼ਾਹੀਆਂ ਦੇ ਪਾਵਨ ਪਵਿੱਤਰ ਸਰੂਪ ਵੀ ਲੱਗੇ ਹੋਏ ਸਨ, ਭੋਰੇ ਦੇ ਵਿੱਚ ਉਹਨੇ ਉਹ ਕੁਕਰਮ ਕੀਤੇ ਆ ਤੇ ਜਿਹੜੇ ਕਿ ਸਾਨੂੰ ਇੱਥੇ ਦੱਸਣ ਦੀ ਲੋੜ ਨਹੀਂ, ਸਾਰੀ ਜਨਤਾ ਨੂੰ ਪਤਾ ਵਾ। ਪਰ ਅਸੀਂ ਇੱਥੇ ਹੁਣ ਆਹ ਇਕੱਠ ਤਾਂ ਰੱਖਿਆ ਵਾ, ਅਸੀਂ ਅੰਮ੍ਰਿਤਪਾਲ ਸਿੰਘ, ਕਿਉਂਕਿ ਸਾਡੇ ਇਲਾਕੇ ਦੇ ਵਿੱਚੋਂ ਕਿਸੇ ਧਾਰਮਿਕ ਜਥੇਬੰਦੀ ਨੇ ਕੋਈ ਵੀ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਨਹੀਂ ਕੀਤੀ। ਪਰ ਅਸੀਂ ਸਾਰੇ ਇੱਥੇ ਨੌਜਵਾਨ ਜਿਹੜੇ ਇਕੱਤਰ ਹੋਏ ਆ, ਨੱਥੋਵਾਲ ਦੀਆਂ ਸੰਗਤਾਂ, ਤੇ ਅਸੀਂ ਇਹ ਬੇਨਤੀ ਕਰਦੇ ਆ, ਅੰਮ੍ਰਿਤਪਾਲ ਸਿੰਘ ਜਿਹੜਾ ਕਿ ਰੋ ਵੀ ਰਿਹਾ ਵਾ, ਬੰਦਾ ਰੋਂਦਾ ਉਦੋਂ ਆ ਜਦੋਂ ਚਾਰੇ ਪਾਸੇ ਤੋਂ ਉਹਨੂੰ ਕੋਈ ਵੀ ਉਹਦੀ ਸਪੋਰਟ ਨਾ ਕਰੇ। ਪਰ ਸਤਿਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸ਼ਬਦ ਵੀ ਆ ਵੀ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗੈ ਨਾ ਭਾਈ। ਤੇ ਇੱਥੇ ਮੈਂ ਗੱਲ ਇਹ ਵੀ ਕਹਿ ਦੇਵਾਂ, ਇਕੱਲੇ ਉੱਥੇ ਅੰਮ੍ਰਿਤਪਾਲ ਦੀ ਵੀ ਗੱਲ ਨਹੀਂ ਆ, ਉੱਥੇ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਜਿਹੜੀ ਬੇਅਦਬੀ ਉਸ ਪਖੰਡੀ ਸਾਧ ਨੇ ਕੀਤੀ ਆ, ਮੈਂ ਵੀ ਇਹ ਗੱਲ ਜਾਣਦਾ ਬਈ ਉੱਥੇ ਜਿਹੜੀ ਉਹਦੀ ਕੁੱਟਮਾਰ ਕੀਤੀ ਗਈ ਆ, ਬਹੁਤ ਖੁਸ਼ੀ ਆ ਇਸ ਗੱਲ ਦੀ। ਤੇ ਮੈਂ ਇਹ ਵੀ ਕਹਿਣਾ ਵਾਂ ਕਿ ਕੱਲੀ ਉਹ ਸਾਧ ਦੀ ਗੱਲ ਨਹੀਂ, ਸਾਡੇ ਪੰਜਾਬ ਦੇ ਅੰਦਰ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਪਖੰਡੀ ਸਾਧ ਆ, ਜਿੱਥੇ ਗੁਰਬਾਣੀ ਦੇ ਅੰਦਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਨਾਮ ਜਪਣ ਵਾਲੀਆਂ ਰੂਹਾਂ ਦਾ ਸਤਿਕਾਰ ਵੀ ਕੀਤਾ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਉੱਥੇ ਜਿੱਥੇ ਸਿਫਤ ਕੀਤੀ ਆ ਤੇ ਉੱਥੇ ਇਹੋ ਜਿਹੇ ਪਖੰਡੀਆਂ ਦੀ ਨਿੰਦਿਆ ਵੀ ਕੀਤੀ ਆ। ਤੇ ਜੇ ਉਹ ਕੁਕਰਮ ਕਰਦਾ ਸੀ ਤੇ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਪੂਰੀ ਦੁਨੀਆ ਦੇ ਉਹਨੂੰ ਸਾਹਮਣੇ ਨੰਗਾ ਕਰ ਦਿੱਤਾ। ਤੇ ਮੈਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰੂੰਗਾ, ਜਿਵੇਂ ਜਿਵੇਂ ਵੀ ਕੋਈ ਇਸ ਵੀਡੀਓ ਨੂੰ ਸੁਣਦਾ ਵਾ ਤੇ ਉਹ ਅੱਗੇ ਸ਼ੇਅਰ ਵੀ ਕਰੇ। ਤੇ ਬੇਨਤੀ ਵੀ ਆ, ਸਾਡੇ ਇਲਾਕੇ ਦੇ ਵਿੱਚੋਂ ਕੋਈ ਨਹੀਂ ਉੱਠਿਆ, ਤੇ ਮੈਂ ਬੇਨਤੀ ਕਰੂੰਗਾ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆਈਏ। ਜਿਹੜਾ ਉਹਨੇ ਕੰਮ ਕੀਤਾ, ਬਹੁਤ ਵਧੀਆ ਕੀਤਾ। ਆ ਥੋੜੇ ਜੇ 23 ਤਰੀਕ ਦੀ ਗੱਲ ਆ, ਭਿੰਡਰ ਕਲਾਂ ਦੇ ਵਿੱਚ ਵੀ ਇਹ ਕੰਮ ਹੋਇਆ, ਪਰ ਉੱਥੇ ਸਿੰਘਾਂ ਨੇ ਉਹਦਾ ਸੋਧਾ ਵੀ ਲਾਇਆ। ਇਸ ਕਰਕੇ ਪ੍ਰਸ਼ਾਸਨ ਹੈ, ਪਹਿਲਾਂ ਭਾਵੇਂ ਬੇਨਤੀ ਕੀਤੀ ਗਈ ਆ ਅੰਮ੍ਰਿਤਪਾਲ ਸਿੰਘ ਵੱਲੋਂ, ਪ੍ਰਸ਼ਾਸਨ ਨੂੰ ਵੀ ਕੀਤੀ ਗਈ ਆ ਤੇ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਆ ਜਾਂ ਹੋਰ ਜਥੇਬੰਦੀਆਂ, ਉਹਨਾਂ ਨੂੰ ਵੀ ਕੀਤੀ ਗਈ ਆ, ਪਰ ਪਤਾ ਨਹੀਂ ਬਈ ਉਹ ਜਿਵੇਂ ਕਹਿੰਦੇ ਆ ਵੀ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਨ, ਹੱਡ ਗਾਲਣ, ਮੱਤ ਮਾਰਨ, ਕੰਮ ਕਰਨ ਨਾ ਦੇਣ। ਉਹ ਮੈਨੂੰ ਲੱਗਦਾ ਵੀ ਉਹ ਜਿਹੜਾ ਇਹ ਵਾਕ ਆ ਨਾ, ਉਹਨਾਂ ਤੇ ਢੁਕਦਾ ਵਾ। ਤੇ ਮੈਂ ਬੇਨਤੀ ਕਰੂੰਗਾ, ਅਸੀਂ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਪੂਰੀ ਫੁੱਲ ਸਪੋਰਟ ਦੇ ਵਿੱਚ ਆ ਤੇ ਅਸੀਂ ਇੱਥੇ ਜੈਕਾਰਾ ਛੱਡਾਂਗੇ। ਜੈਕਾਰਾ ਛੱਡਣ ਦੇ ਨਾਲ ਅਸੀਂ ਸਾਰੇ ਨੌਜਵਾਨ ਇਹ ਇੱਕ ਹਾਂ ਅਸੀਂ ਪ੍ਰਤੀਤ ਕਰਾਵਾਂਗੇ ਕਿ ਅਸੀਂ ਸਾਰੇ ਉਹਦੇ ਨਾਲ ਹਾਂ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਇਹ ਸੀਗੇ ਜੀ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਔਰ ਇਹਨਾਂ ਦੇ ਨਾਲ ਸਾਰੇ ਨੌਜਵਾਨ ਵੀਰ ਜਿਹੜੇ ਕਿ ਗਰਾਊਂਡਾਂ ਦੇ ਵਿੱਚ ਖੇਡਦੇ ਸੀਗੇ, ਉਹਨਾਂ ਨੇ ਵੀ ਸਾਰਿਆਂ ਨੇ ਡਟ ਕੇ ਉਸ ਪਖੰਡੀ ਸਾਧ ਬਲਜਿੰਦਰ ਸਿੰਘ ਦਾ ਵਿਰੋਧ ਕੀਤਾ ਔਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਪੋਰਟ ਕਰਦੇ ਨੇ। ਇਸ ਲਈ ਇਹਨਾਂ ਦਾ ਸਾਰਿਆਂ ਦਾ ਵੀਰਾਂ ਦਾ ਇੰਡੀਆ ਟੀਵੀ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।